ਜੀ ਜੀ ਆਇਆਂ ਨੂੰ ਝੋਟਿਓ, ਮੀਂਹ ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਟਾਈਮ ਹੋ ਗਿਆ 12:15। ਅਸੀਂ ਹੈਗੇ ਆ ਲੁਧਿਆਣੇ 'ਚ। ਇਹ ਪਾਸਾ ਰਹਿ ਗਿਆ ਕਿਹੜਾ ਦਾ ਰਾਣੇ?
ਇਹ ਭਗਤ ਨਗਰ ਚੌਂਕ ਤੋਂ ਗਿੱਲ ਚੌਂਕ ਨੂੰ ਜਾਂਦੇ bus stand.
ਇਹ ਆ Kochhar market, Bus stand ਵਾਲਾ ਪਾਸਾ। ਬਹੁਤ ਜ਼ਿਆਦੇ ਮੀਂਹ, ਇੱਕਦਮ ਲੈ ਤੁਰਿਆ। ਕਹਿੰਦੇ ਕਹਿੰਦੇ ਦੇਖਦਾ ਦੇਖਦਾ ਮੀਂਹ ਆ ਗਿਆ। ਸਾਹ ਨਹੀਂ ਆ ਰਿਹਾ। ਆਹ ਦੇਖ ਲਓ ਵਾਈਪਰਾਂ ਨੂੰ, ਪੂਰਾ ਫੁੱਲ ਮੀਂਹ ਆ। ਗੁਰੂ ਰਾਮਦਾਸ ਕਿਰਪਾ ਹੀ ਰੱਖਣ, ਸੁੱਖ ਦਾ ਹੀ ਪਵੇ। ਸਾਡੇ ਪਿੰਡ ਦਾ ਡਾਟ ਪਿਆ ਖੜਾ ਬਾਬਾ ਜੀ ਅੱਗੇ। ਬਹੁਤ ਜ਼ਿਆਦੇ ਵਾਈਪਰ ਫੁੱਲ ਚੱਲੀ ਜਾਂਦੇ ਨੇ ਤੇ ਪੂਰਾ ਫੁੱਲ ਮੀਂਹ ਆ।
ਹਾਂ ਵੀਰੇ।
ਹੈ ਲੁਧਿਆਣਾ ਇਹ ਜੀ, ਬੱਸ ਸਟੈਂਡ ਦੇ ਮਗਰਲੇ ਪਾਸੇ ਆ। ਆਨੰਦ ਉਹਨਾਂ ਬੰਦਿਆਂ ਨੂੰ ਆ ਰਿਹਾ ਜਿਹੜੇ ਬੰਦੇ ਕਿੱਤੇ ਨਾਲ ਸੰਬੰਧਿਤ ਨਹੀਂ। ਜਿਹੜੇ ਬੰਦੇ ਕਿੱਤੇ ਨਾਲ ਸੰਬੰਧਿਤ ਆ, ਜਿਨ੍ਹਾਂ ਨੇ ਦਿਹਾੜੀ ਲਾਉਣੀ ਆ, ਜਾਂ ਜਿਹੜੇ ਬੰਦਿਆਂ ਦਾ ਝੋਨਾ ਵਾਹਣ 'ਚ ਖੜਾ, ਜਾਂ ਜਿਨ੍ਹਾਂ ਦਾ ਬਾਹਰ ਸੁੱਕਾ ਮਾਲ ਪਿਆ ਪਿਆ ਖਰਾਬ ਹੋ ਗਿਆ, ਉਹਨਾਂ ਨੂੰ ਬਿਲਕੁਲ ਨਹੀਂ ਆਨੰਦ ਆ ਰਿਹਾ। ਬਹੁਤ ਜੀ ਬਹੁਤ ਮੀਂਹ, ਬਹੁਤ ਜ਼ਿਆਦੇ ਮੀਂਹ, ਇੱਕਦਮ ਹੀ ਆ ਗਿਆ। ਲੱਗਦਾ ਜਿਵੇਂ ਨਾ ਰਾਣਿਆ ਬੱਦਲ ਥੱਲੇ ਲਹਿ ਗਿਆ ਹੁੰਦਾ, ਜਿਵੇਂ ਮਨਾਲੀ 'ਚ ਮੀਂਹ ਪੈਂਦਾ ਹੁੰਦਾ ਐ ਆ।
ਜਿਵੇਂ ਮਨਾਲੀ 'ਚ ਨਹੀਂ ਮੀਂਹ ਪੈਂਦਾ ਹੁੰਦਾ।
ਇਹ ਕੋਈ ਚੰਗਾ ਸੰਕੇਤ ਨਹੀਂਗਾ ਇਹ, ਇਹ ਨੁਕਸਾਨ ਕਰੂਗਾ ਬਹੁਤ ਜ਼ਿਆਦੇ।
ਹਾਂ, ਆਪਾਂ ਅੱਗੇ ਵੀ ਇੱਕ ਦਿਨ ਗੱਲ ਕਰਦੇ ਹਾਂ, ਧੁੰਦ ਪਈ ਸੀਗੀ।
ਅੱਗੇ ਅਸੀਂ ਤੁਰੇ ਆਉਂਦੇ ਸੀਗੇ ਰਾਹ ਦੇ ਵਿੱਚ, ਮੱਦੋ ਵਾਲੇ ਰਾਹ ਤੇ, ਤੇ ਮੀਂਹ ਪੈ ਕੇ ਹਟਿਆ। ਮੈਂ ਕਿਹਾ, ਰਾਣਾ ਕਹਵੇ ਧੁੰਦ ਆ, ਮੈਂ ਕਿਹਾ ਧੁੰਦ ਨਹੀਂ ਗੀ, ਇਹ ਧੂਆਂ ਟਾਈਪ ਆ। ਇਹ ਬਹੁਤ ਖਤਰੇ ਵਾਲਾ ਸੰਕੇਤ ਆ। ਤੇ ਉਹ ਕੁਦਰਤੀ ਗੁਰੂ ਸਾਹਿਬ ਨਾ ਮਾਹੌਲ ਹੀ ਉਹੋ ਜਿਹਾ ਕ੍ਰੀਏਟ ਕਰ ਦਿੰਦੇ ਆ ਵੀ ਬੰਦੇ ਨੂੰ ਪਤਾ ਤਾਂ ਨਹੀਂ ਹੁੰਦਾ ਪਰ ਹੋ ਜਾਂਦਾ ਆ। ਹੁਣ ਚੀਜ਼ ਫੇਰ ਹੋਈ ਜਾਂਦੀ ਆ। ਗੁਰੂ ਸਾਹਿਬ ਬਚਾਈ ਰੱਖਣ ਬਾਬਾ ਜੀ। ਜਿਹੋ ਜਿਹੇ ਹਾਲਾਤ ਬਣੇ ਆ ਨਾ ਲੁਧਿਆਣੇ ਦੇ ਵਿੱਚ, ਮੀਂਹ ਬਹੁਤ ਜ਼ਿਆਦੇ ਆ, ਥੋੜਾ ਨਹੀਂਗਾ। ਇਹ ਮੈਨੂੰ ਲੱਗਦਾ 5-7 ਮਿੰਟਾਂ ਦੇ ਵਿੱਚ ਵਿੱਚ ਇੰਨਾ ਛਿਗੜੂ ਛਿਗੜੂ ਕਰਤਾ ਇਹਨੇ ਫੁੱਲ ਬੱਦਲ।
ਹਾਂ, ਆਪਾਂ ਗੱਡੀ 'ਚੋਂ ਉਤਰ ਕੇ ਬੈਠੇ ਹਾਂ ਦੁਬਾਰਾ ਵਾ 10 ਮਿੰਟ ਲੱਗੇ ਨੇ।
ਹਾਂ, ਮਿੰਟ ਆਪਾਂ ਨੂੰ 10 ਮਿੰਟ ਲੱਗੇ ਆ। ਜਿਹੜੀ ਆਪਾਂ ਗੱਲਾਂ ਕਰਦੇ ਸੀ ਕਿੰਨ ਮਿੰਟ ਲੱਗਦਾ ਹੋਊ ਵੀ ਉਹਨੂੰ ਬੱਦਲ ਲਹਿ ਪਿਆ ਜੀ। ਆਹਾ ਜੀ ਸਾਡੇ ਯਾਰਾਂ ਦਾ ਦਫ਼ਤਰ ਆ ਗਿਆ, ਜਿਹੜੇ ਚੈਨਲ ਵਗੈਰਾ ਬਣਾਏ ਹੋਏ ਬਾਈ ਹੁਣਾਂ ਦੇ, ਕਿਰਪਾ ਜਾਂ ਕਿਰਤ। ਤੇ ਅਸੀਂ ਹੈਗੇ ਬੱਸ ਸਟੈਂਡ ਦੇ ਨੇੜੇ ਬਿਲਕੁਲ, ਗਾਂ ਲੰਘ ਬੱਸ ਸਟੈਂਡ ਤੋਂ ਆਪਾਂ।
ਹਾਂ ਹਾਂ ਹਾਂ।
ਤੇ ਆਹਾ ਸਾਰੇ ਬੱਦਲ ਫੁੱਲ ਪਈ ਜਾਂਦਾ ਜੀ, ਪੂਰਾ ਫੁੱਲ ਬੱਦਲ ਆ। ਤੇ ਕਿਹੜਾ ਕਿਹੜਾ ਲੁਧਿਆਣੇ ਦੇਖ ਰਿਹਾ ਵੀਡੀਓ ਜਰੂਰ ਕਮੈਂਟ ਕਰਿਓ ਤੇ ਅਰਦਾਸ ਬੇਨਤੀ ਕਰਿਓ ਗੁਰੂ ਸਾਹਿਬ ਅੱਗੇ ਵੀ ਸਾਰਿਆਂ ਦੇ ਕਿੱਤੇ ਚੱਲਦੇ ਰਹਿਣ। ਜੇ ਕਾਰੋਬਾਰ ਚੱਲਣਗੇ ਤਾਂ ਪਰਿਵਾਰ ਫਲਣਗੇ ਫੁੱਲਣਗੇ ਬਾਬਾ ਜੀ। ਆਹ ਦੇਖੋ ਹਾਲ, ਹਟ ਜਾਂਦਾ ਫੇਰ ਆ ਜਾਂਦਾ, ਹਟ ਜਾਂਦਾ ਫੇਰ ਛੜਾਕਾ ਆਉਂਦਾ, ਇੱਕਦਮ ਜ਼ੋਰ ਨਾਲ ਆਉਂਦਾ ਛੜਾਕਾ। ਆ ਬੱਦਲ ਦੇਖੋ ਕਿਵੇਂ ਲੱਥਾ, ਐ ਲੱਗਦਾ ਜਿਵੇਂ ਮਨਾਲੀ ਹੁੰਦਾ। ਤੇ ਮਨਾਲੀ ਨਹੀਂਗਾ ਜੀ, ਇਹ ਲੁਧਿਆਣਾ। ਜਾਂ ਤਾਂ ਪਰਲੀ ਲਾਈਨ ਚ ਕਰ ਲਈ ਬਾਬਾ, ਡਰ ਹੀ ਲੱਗਦਾ।
ਨਹੀਂ ਬਾਈ, ਉਹ ਸੈਂਟਰ ਹੀ ਰੱਖਣਾ ਆਪਾਂ ਮੁੜਨਾ ਨਹੀਂ ਕਿਸੇ ਪਾਸੇ।
ਓਕੇ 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 ਓਕੇ, ਚਲੋ ਜੀ, ਮੀਂਹ ਫੇਰ ਲੈ ਪਿਆ। ਆ ਹਟਿਆ ਹੁਣ ਇੱਕ ਮਿੰਟ ਲਈ, ਫੇਰ ਚੱਲ ਪਿਆ ਕੰਮ।
ਇਹ ਲੁਧਿਆਣੇ ਦਾ ਬੱਸ ਸਟੈਂਡ ਵਾਲਾ ਏਰੀਆ। ਲੁਧਿਆਣੇ ਕਿਹੜਾ ਕਿਹੜਾ ਕਮੈਂਟ ਕਰ ਰਿਹਾ, ਜਰੂਰ ਧਿਆਨ ਦਿਓ। ਮਹਾਰਾਜ, ਜਿਹੋ ਜਿਹੇ ਹਾਲਾਤ ਲੁਧਿਆਣੇ ਦੇ ਬਣ ਗਏ, ਦੇਖ ਰਿਹਾ ਨਾ, ਆਹ ਸ਼ੀਸ਼ਾ ਮਾੜਾ ਥੱਲੇ। ਆਹ ਲੁਧਿਆਣਾ ਜੀ, ਬਹੁਤ ਬਹੁਤ ਜ਼ਿਆਦਾ ਪਾਣੀ ਖੜ ਗਿਆ ਇੱਕਦਮ। ਮੀਂਹ ਬਹੁਤ ਨਜਾਇਜ਼ ਆ, ਥੋੜਾ ਨਹੀਂਗਾ। ਆਹ ਦੇਖ ਲੈ, ਪੂਰਾ ਫੁੱਲ ਬੱਦਲ ਆ ਬਈ। ਮੈਂ ਤਾਂ ਕਿ ਹਟ ਜੂਗਾ ਵੀ 2-4 ਮਿੰਟ, 5-7 ਮਿੰਟ ਹੋਊਗਾ, ਪਰ ਜਿਵੇਂ ਜਿਵੇਂ ਆਪਾਂ ਤੁਰੇ ਜਾਂਦੇ ਆ, ਉਵੇਂ ਉਵੇਂ ਬੱਦਲ। ਅੱਜ ਖੁਸ਼ੀ ਵਾਲਾ ਦਿਨ ਆ ਜੀ ਸਾਡੇ ਵਾਸਤੇ। ਕਰਿਓ ਲਾਈਕ।